ਲਓ ਜੀ, ਅੱਜ ਆਪਣੇ ਕੋਲੇ ਪਹੁੰਚ ਗਿਆ ਨਿਊ ਕੱਪੜਾ, ਫੈਂਡੀ ਕੱਪੜਾ ਪਹੁੰਚਿਆ। ਦੇਖੋ, ਚੈੱਕ ਕਰੋ, ਕੱਟ ਪੀਸਾਂ ਦੇ ਵਿੱਚ ਮਾਲ ਪਹੁੰਚਿਆ ਆਪਣੇ ਕੋਲੇ। ਇਹਦੀ ਕੱਟ ਹੈਗੀ ਆ 5 ਤੋਂ ਲੈ ਕੇ 5, 6, 6.5 ਮੀਟਰ, 6.5 ਮੀਟਰ ਤੱਕ ਦੀ ਕੱਟ ਆਊਗੀ। ਕੱਪੜੇ ਵਿਸਕੋਸ ਫੈਂਡੀ ਕੱਪੜਾ ਪਹੁੰਚ ਚੁੱਕਿਆ, ਨਿਊ ਕੁਆਲਿਟੀ ਚੱਲ ਰਹੀ ਹੈ ਪੂਰੇ ਟ੍ਰੈਂਡਿੰਗ ਦੇ ਵਿੱਚ। ਰੰਗ ਚਾਰਟ ਬੜੇ ਹੀ ਖੂਬਸੂਰਤ ਆ ਗਏ ਨੇ ਭਾਈ, ਚੈੱਕ ਕਰੀ ਚਲੋ। ਦੇਖੋ ਭਾਈ, ਕਿਆ ਬਾਤ ਹੈ ਜੀ। ਦੇਖੋ, ਸੋਹਣੇ ਸੋਹਣੇ ਰੰਗਾਂ ਦਾ ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਮੇਲਾ ਲੱਗ ਚੁੱਕਿਆ ਹੈ। ਇਹਦਾ ਰੇਟ ਆਪਾਂ ਲਾਤਾ ਜੀ ਪੂਰਾ ਮਿੱਠਾ, ਕਹਿੰਦੇ ਸਿਰਫ ਤੇ ਸਿਰਫ 350 ਰੁਪਏ ਦੇ ਵਿੱਚ ਇੱਕ ਪੀਸ ਦੇਵਾਂਗੇ। ਮਤਲਬ ਕਿ 5 ਮੀਟਰ ਤੋਂ ਲੈ ਕੇ 6.5, 7 ਮੀਟਰ ਤੱਕ ਦੇ ਪੀਸ ਨੇ ਇਹਦੇ ਵਿੱਚ ਸਾਰੇ। ਚੈੱਕ ਕਰ ਲਓ, ਕਲਰ ਚਾਰਟ ਬੜੇ ਸ਼ਾਨਦਾਰ ਨੇ। ਦੇਖੋ ਭਾਈ, ਸਾਰਾ ਮਾਲ ਨਿਊ ਪਹੁੰਚ ਚੁੱਕਿਆ ਆਪਣੇ ਕੋਲੇ। ਸੇਲ ਮੇਲਾ ਲੱਗ ਗਿਆ, ਵੱਡਾ ਭਾਰੀ ਸੇਲ ਮੇਲਾ। ਸਿਰਫ ਤੇ ਸਿਰਫ 350 ਰੁਪਏ ਦੇ ਵਿੱਚ 5 ਮੀਟਰ ਤੋਂ ਲੈ ਕੇ 6.5, 7 ਮੀਟਰ ਤੱਕ ਦੀ ਕੱਟ ਵਾਲੇ ਪੀਸ ਆਉਣਗੇ ਸਾਰੇ। ਦੇਖੋ ਜੀ, ਚੈੱਕ ਕਰ ਲਓ, ਕਲਰ ਚਾਰਟ ਸਾਰਾ ਨਿਊ ਪਹੁੰਚਿਆ ਆਪਣੇ ਕੋਲੇ। ਦੇਖੋ ਜੀ, ਇਹ ਸਾਰੇ ਵੱਡੇ ਵੱਡੇ ਪੀਸ, ਜਿਵੇਂ ਕਿ 6 ਮੀਟਰ, 7 ਮੀਟਰ, 5 ਮੀਟਰ, 5 ਮੀਟਰ ਤੋਂ ਛੋਟਾ ਕੋਈ ਪੀਸ ਨਹੀਂ ਆਊਗਾ। ਓਰੀਜਨਲ ਵਿਸਕੋਸ ਫੈਂਡੀ ਟੌਪ ਕੁਆਲਿਟੀ ਕੱਪੜਾ ਪਹੁੰਚ ਗਿਆ। ਪਲੇਨ ਸੂਟ ਤਿਆਰ ਕਰੋ, ਵਰਕ ਕਰੋ, ਜਿੱਦਾਂ ਦਾ ਮਰਜ਼ੀ ਸੂਟ ਤਿਆਰ ਕਰ ਸਕਦੇ ਹੋ। ਬਹੁਤ ਹੀ ਸੋਹਣਾ ਕੱਪੜਾ, ਬੇਸ ਬੜਾ ਸੋਹਣਾ ਕੱਪੜੇ ਦਾ। ਡਾਰਕ ਲਾਈਟ ਚਾਰਟ, ਸਾਰੇ ਤਰ੍ਹਾਂ ਦੇ ਮਿਕਸ ਚਾਰਟ ਪਹੁੰਚ ਗਏ ਨੇ ਆਪਣੇ ਕੋਲੇ। ਚੈੱਕ ਕਰ ਲਓ ਜੀ। ਦੇਖੋ, ਕੁਆਂਟੀਟੀ ਬਹੁਤ ਵਾਧੂ ਹੈ। ਕਾਊਂਟਰ ਨੰਬਰ 4 ਦੇ ਉੱਪਰ ਦੇਖੋ, ਚੈੱਕ ਕਰ ਲਓ ਜੀ। ਕਾਊਂਟਰ ਨੰਬਰ 4 ਦੇ ਉੱਪਰ ਲੱਗੀ ਆ ਵੱਡੀ ਭਾਰੀ ਸੇਲ। ਫੈਂਡੀ ਵਿਸਕੋਸ ਕੱਪੜਾ ਸਿਰਫ ਤੇ ਸਿਰਫ 350 ਰੁਪਏ ਦੇ ਵਿੱਚ ਪਰ ਪੀਸ ਮਿਲੂਗਾ। 5 ਮੀਟਰ ਤੋਂ ਲੈ ਕੇ, ਦੁਬਾਰਾ ਫੇਰ ਦੱਸਦੇ ਹਾਂ, 5 ਤੋਂ ਲੈ ਕੇ 6, 6.5, 7 ਮੀਟਰ ਤੱਕ ਦੀ ਕੱਟ ਦੇ ਪੀਸ ਆਉਣਗੇ। ਕੱਪੜੇ ਸਾਰੇ ਬਹੁਤ ਹੀ ਸੋਹਣੇ ਸੋਹਣੇ ਫੈਂਡੀ ਕੱਪੜੇ ਦੇ ਵਿੱਚ ਮਾਲ ਪਹੁੰਚ ਚੁੱਕਿਆ। ਕੱਪੜੇ ਰੰਗ ਚਾਰਟ ਸਾਰੇ ਤੁਹਾਡੇ ਸਾਹਮਣੇ ਨੇ। ਦੇਖੋ ਭਾਈ, ਸਾਰਾ ਨਿਊ ਸਟਾਕ ਪਹੁੰਚ ਗਿਆ ਆਪਣੇ ਕੋਲੇ, ਮਾਲ ਵਾਧੂ ਹੈ। ਦੇਖੋ, ਲਾਈਟ ਲਾਈਟ ਚਾਰਟ ਹੈ ਇਹਦੇ ਵਿੱਚ, ਫਿੱਕੇ ਫਿੱਕੇ ਰੰਗ ਵੀ ਨੇ, ਗੂੜੇ ਗੂੜੇ, ਸਾਰੇ ਤਰ੍ਹਾਂ ਦੇ ਮਿਕਸ ਕਲਰ ਚਾਰਟ ਪਹੁੰਚ ਚੁੱਕੇ ਨੇ। ਜਿੱਦਾਂ ਦਾ ਮਰਜ਼ੀ ਸੂਟ ਰੈਡੀ ਕਰ ਸਕਦੇ ਹੋ ਤੁਸੀਂ, ਮੈਚਿੰਗ ਕਰਕੇ, ਆਲ ਓਵਰ ਕਰਕੇ, ਸਾਰੇ ਤਰ੍ਹਾਂ ਦਾ ਮਿਕਸ ਮਾਲ ਪਹੁੰਚਿਆ। ਕਾਊਂਟਰ ਨੰਬਰ 4 ਦੇ ਉੱਪਰ ਵੱਡੀ ਭਾਰੀ ਸੇਲ, ਫੈਂਡੀ ਵਿਸਕੋਸ ਫੈਂਡੀ ਕੱਪੜਾ ਪਹੁੰਚਿਆ ਜੀ। ਨਵੇਂ ਵੀਡੀਓ ਨਾਲ ਫੇਰ ਮਿਲਾਂਗੇ, ਅੱਜ ਦੇ ਲਈ ਇੰਨਾ ਹੀ, ਸ਼ੁਕਰੀਆ, ਧੰਨਵਾਦ।